ਦੇ ਪਿੰਡ ਰਾਈ ਮਾਜਰਾ ਵਿਖੇ ਪ੍ਰਾਲੀ ਦੇ ਡੰਪ ਵਿੱਚ ਭਿਆਨਕ ਅੱਗ ਲੱਗ ਗਈ। ਲਗਭਗ 15 ਏਕੜ ਵਿੱਚ ਬਣੇ ਇਸ ਡੰਪ ਨੂੰ ਤੇਜ਼ ਹਨੇਰੀ ਦੇ ਦੌਰਾਨ ਅੱਗ ਲੱਗੀ। ਜਿਸ ਤੋਂ ਬਾਅਦ ਆਲੇ ਦੁਆਲੇ ਦੇ ਪਿੰਡਾਂ ਵਿੱਚ ਹਫੜਾ ਦਬੜੀ ਦਾ ਮਾਹੌਲ ਬਣ ਗਿਆ। ਸਾਰੀ ਰਾਤ ਕਿਸਾਨ ਟਰੈਕਟਰ ਟਰਾਲੀਆਂ ਨਾਲ ਅੱਗ ਤੇ ਕਾਬੂ ਪਾਉਂਦੇ ਰਹੇ। ਕਈ ਫਾਇਰ ਸਟੇਸ਼ਨਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਬੁਲਾਈਆਂ ਗਈਆਂ ਪਰ ਹਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਉੱਥੇ ਹੀ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪਰਾ ਮੌਕੇ ਤੇ ਜਾਇਜ਼ਾ ਲੈਣ ਲਈ ਪਹੁੰਚੇ। ਕੀ ਨਾਮ ਬਾਈ ਜੀ ਤੁਹਾਡਾ ਮੇਰਾ ਨਾਮ ਗੁਰਜੀਤ ਸਿੰਘ ਆ ਜੀ ਤੇ ਕੀ ਘਟਨਾ ਵਾਪਰੀ ਹੈ ਰਾਤ ਦੀ ਜਿਹੜੀ ਇਹ ਰਾਤ ਨੂੰ 10:00 ਵਜੇ ਸਾਨੂੰ ਕਾਲ ਆਈ ਜੀ ਵੀ ਤੁਹਾਡੇ ਪੈਲਸ ਤੇ ਬੈਕ ਦੇ ਉੱਤੇ ਅੱਗ ਲੱਗ ਗਈ ਇੱਥੇ ਪ੍ਰਾਲੀ ਦਾ ਡੰਪ ਸੀਗਾ ਐਕਚੁਅਲੀ ਇਹ ਤਕਰੀਬਨ 15 ਇਕੜ ਦੇ ਵਿੱਚ ਡੰਪ ਹੈਗਾ ਜੀ ਇੱਥੇ ਜਦੋਂ ਰਾਤ 10:00 ਵਜੇ ਸਾਨੂੰ ਕਾਲ ਆਈ ਅਸੀਂ ਇਮੀਡੀਏਟ ਆ ਗਏ ਨਾਲ ਪਿੰਡ ਤੋਂ ਕਾਫੀ ਲੋਕ ਆ ਗਏ ਸੀਗੇ ਤੇ ਸਰਪੰਚਾਂ ਵਾਲੇ ਦੋਲੇ ਪਿੰਡਾਂ ਤੋਂ ਬਹੁਤ ਆ ਗਏ ਸੀਗੇ ਅਸੀਂ ਆਪਦੇ ਵੀ ਵਾਟਰ ਟੈਂਕ ਜਿੰਨੇ ਸੋਰਸ ਸੀਗੇ ਉਹ ਲੈ ਕੇ ਆਏ ਤੇ ਫਾਇਰ ਦੀਆਂ ਗੱਡੀਆਂ ਵੀ ਕਾਫੀ 10 12 ਗੱਡੀਆਂ ਰਾਤ ਇਮੀਡੀਟ ਆਗੀਆਂ ਸੀਗੀਆਂ ਸੀ ਤੇ ਅੱਗ ਬਹੁਤ ਜ਼ਿਆਦਾ ਸੀਗੀ ਇਹਦੇ ਕਰਕੇ ਹੁਣ ਤੱਕ ਵੀ ਦੇਖੋ ਤੁਹਾਡੇ ਸਾਹਮਣੇ ਹੀ ਆ ਨਾ ਕੰਟਰੋਲ ਨਹੀਂ ਹੋਈ ਸੀ ਕਿੰਨਾ ਖਤਰਾ ਬਣਿਆ ਜੀ ਅੜਦੜੇ ਹੋਰ ਕੀ ਕੀ ਸੀਗਾ ਖਤਰਾ ਤਾਂ ਬਹੁਤ ਜ਼ਿਆਦਾ ਸੀਗਾ ਜੀ ਜਿਹੜਾ ਪੈਲਸ ਸੀਗਾ ਇਹਦੇ ਬਿਲਕੁਲ ਨਾਲ ਡੰਪ ਬਿਲਕੁਲ ਨਾਲ ਲਾਇਆ ਹੋਇਆ ਸੀ ਪ੍ਰਾਲੀ ਤੇ ਅਸੀਂ ਪਹਿਲਾਂ ਵੀ ਕਿੰਨੀ ਵਾਰ ਕਹਿ ਵੀ ਚੁੱਕੇ ਸੀਗੇ ਇਹਨਾਂ ਨੇ ਮਤਲਬ 5 5 ਫੁੱਟ ਵੀ ਜਗ੍ਹਾ ਨਾਲ ਛੱਡੀ ਨਹੀਂ ਹੋਈ ਸੀਗੀ ਜੀ ਤੇ ਇੱਕ ਸਾਈਡ ਤੇ ਪਿੱਛੇ ਗੈਸ ਸਿਲੰਡਰਾਂ ਦਾ ਗਡਾਉਨ ਵੀ ਸੀਗਾ ਤੇ ਇਧਰ ਪੈਲਸ ਸੀਗਾ ਇਧਰ ਰੈ residențial ਏਰੀਆ ਆ ਗਿਆ ਨਾਲ ਸਾਰਾ ਤੇ ਬੜਾ ਰਿਸਕ ਸੀਗਾ ਸਾਰੀ ਰਾਤ ਸਾਰਾ ਇੱਥੇ ਆਲੇ ਦੋ ਆਲੇ ਲੋਕ ਬੜੇ ਉਹਦੇ ਵਿੱਚ ਚਿੰਤਤ ਸੀਗੇ ਤੇ ਹੁਣ ਕੀ ਲੱਗਦਾ ਕਿ ਕਿੰਨਾ ਖਸਮਾ ਹੋਰ ਲੱਗ ਸਕਦਾ ਕਿਉਂਕਿ ਅੱਗ ਬੜੀ ਪਿਆਣੀ ਰਸੀ ਜਾ ਰਹੀ ਹੈ ਹਜੇ ਇਹਨੂੰ 1-2 ਦਿਨ ਲੱਗ ਰਿਹਾ ਵੀ ਬੰਦ ਹੋਣ ਨੂੰ 2 ਦਿਨ ਫਾਇਰ ਅਬਸਰ ਵੀ ਔਰ ਹੋਰ ਸਾਰੇ ਕਹਿ ਰਹੇ ਸ ਵੀ 2 ਦਿਨ ਹਜੇ ਘੱਟੋ ਘੱਟ ਹੋਰ ਲੱਗਣਗੇ ਇਹਨੂੰ ਤੇ ਉਦੋਂ ਤੱਕ ਜਿਹੜੇ ਆਲੇ ਦੋ ਆਲੇ ਕੋਈ ਕਣਕ ਵੀ ਖੜੀ ਇੱਥੇ ਕਣਕ ਵੀ ਖੜੀ ਆ ਜੀ ਹਾਂਜੀ ਕੁਛ ਤਾਂ ਵਿਚਾਰੇ ਕਿਸਾਨ ਵੀਰਾਂ ਨੇ ਰਾਤ ਹੀ ਪੰਜ-ਪੰਜ ਕੰਬਾਈਨਾ ਲਾ ਕੇ ਆਲੇ-ਦੁਆਲੇ ਵੀ ਸਾਂਝੀਓ ਬਿਨਾਂ ਕਿਸੇ ਆਪਦੀ ਤੋਂ ਹੀ ਵੀ ਸਾਂਝੀਓ ਕੱਟ ਲਈ ਵੀ ਬਾਅਦ ਦੇ ਵਿੱਚ ਦੇਖ ਲਾਂਗੇ ਕੀਤੇ ਕੀਤੇ ਖੇਤ ਨੇ ਇਸ ਤਰ੍ਹਾਂ ਉਹਨਾਂ ਨੇ ਕੁਛ ਕੱਟੀ ਵੀ ਆ ਕਣਕ ਰਾਤ ਤੋਂ ਬਾਕੀ ਹਜੇ ਕਣਕ ਕਾਫੀ ਖੜੀ ਵੀ ਆ ਜੀ ਉਹ ਕੀ ਮੰਗ ਕਰਦੇ ਹਾਂ ਮੰਗ ਸਾਡੀ ਇਹ ਆ ਜੀ ਜਿਹੜੀ ਹਜੇ ਵੀ ਪੈਨਲਸ ਤੇ ਬਿਲਕੁਲ ਨਾਲ-ਨਾਲ ਹੈਗਾ ਆ ਪਰਾਲੀ ਬਹੁਤ ਜ਼ਿਆਦਾ ਡੰਪ ਕਰੀ ਹੋਈ ਆ ਉੱਥੇ ਸਾਡੀ ਹੈਗੀ ਆ ਬੇਨਤੀ ਪ੍ਰਸ਼ਾਸਨ ਤੋਂ ਵੀ ਇਹਨੂੰ ਇਮੀਡੀਏਟ ਉਹਨਾਂ ਨੂੰ ਕਹਿ ਕੇ ਵੀ ਉਹ ਚਕਵਾਈ ਜਾਵੇ ਨਹੀਂ ਹਵਾ ਵੀ ਬਹੁਤ ਅੱਜ ਤੇਜ਼ ਚੱਲ ਰਹੀ ਆ ਵੀ ਉਹ ਸਾਨੂੰ ਬਹੁਤ ਜ਼ਿਆਦਾ ਖਤਰਾ ਹੈਗਾ ਜੀ ਅੱਗ ਲੱਗੀ ਹੈ ਕਿ ਕੀ ਹੈਗਾ ਜੀ ਦੇਖੋ ਰਾਤ ਤਕਰੀਬਨ 10 10:30 ਵਜੇ ਪਤਾ ਨਹੀਂ ਲੱਗਿਆ ਵੀ ਕਿਹੜੇ ਕਾਰਨ ਨੇ ਤੇ ਇੱਥੇ ਪਰਾਲੀ ਦਾ ਡੰਪ ਸੀਗਾ ਕਾਫੀ ਜ਼ਿਆਦਾ ਵੱਡਾ ਚੌੜਾ ਡੰਪ ਬਣਿਆ ਹੋਇਆ ਇੱਥੇ ਤੇ ਰਾਤ ਦੀ ਅੱਗ ਲੱਗੀ ਹੋਈ ਆ ਤੇ ਹਜੇ ਵੀ ਅੱਗੇ ਜਿਹੜੀ ਆ ਉਹ ਜੜਣ ਦਾ ਨਾਮ ਨਹੀਂ ਆ ਮੈਨੂੰ ਲੱਗਦਾ ਵੀ 2-3 ਦਿਨ ਜਿਸ ਤਰੀਕੇ ਨਾਲ ਅੱਗ ਲੱਗੀ ਆ ਵੀ ਲੱਗ ਜਾਣੀ ਆ ਪਰ ਅਸੀਂ ਤੁਰੰਤ ਜਿਹੜੇ ਹੈਗੇ ਆ ਸਾਡੇ ਆਸ-ਪਾਸ ਦੇ ਪਿੰਡਾਂ ਤੋਂ ਸਰਪੰਚ ਸਹਬਾਨ ਇਹ ਸਾਗ ਦੇ ਲਈ ਬੁਲਾਉਣ ਲਈ ਲੋਕ ਕਿਉਂਕਿ ਪਿੰਡਾਂ ਦੇ ਲੋਕ ਇੱਕ ਦੂਜੇ ਦੀ ਬੜੀ ਸਪੋਰਟ ਕਰਦੇ ਆ ਸਾਰਿਆਂ ਆਪੋ ਆਪਣੇ ਜਿੰਨੇ ਵੀ ਉਹਨਾਂ ਕੋਲ ਆਪਣਾ ਸਾਧਨ ਸੀ ਉਹ ਲੈ ਕੇ ਇੱਥੇ ਪਹੁੰਚੇ ਆ ਤੇ ਅੱਗ ਬੁਝਾਉਣ ਦੇ ਯਤਨ ਹੋ ਰਹੇ ਨੇ ਤੇ ਇਸ ਤੋਂ ਇਲਾਵਾ ਇੱਕ ਬੜੀ ਵੱਡੀ ਗੱਲ ਆ ਮੇਰੀ ਹੁਣੇ ਐਸ.ਐਮ. ਸਾਹਿਬ ਨਾਲ ਮੈਂ ਗੱਲ ਕੀਤੀ ਆ ਇੱਥੇ ਸਾਡੇ ਨਾਲ ਬਿਲਕੁਲ ਮੈਰੇਜ ਪੈਲਸ ਔਰ ਬਿਲਕੁਲ ਮੈਰਿਜ ਪੈਲਸ ਦੀ ਕੰਧ ਦੇ ਨਾਲ ਜਿਹੜਾ ਸਟਾਕ ਹੈ ਢੇਰ ਲਾਇਆ ਹੋਇਆ ਡੰਬ ਕੀਤਾ ਹੋਇਆ ਇਹ ਵੀ ਕਿਤੇ ਨਾ ਕਿਤੇ ਖਾਨ ਬਚਾ ਸਕਦਾ ਇਸ ਲਈ ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਅੱਗ ਦਾ ਫਲੋ ਆ ਉਹ ਮੈਰਿਜ ਪੈਲਸ ਵੱਲੋਂ ਨਾ ਆਵੇ ਇਸ ਨੂੰ ਰੋਕਣ ਦੇ ਲਈ ਗੱਡੀਆਂ ਜਿਹੜੀਆਂ ਨੇ ਉਹ ਲਾਈਆਂ ਹੋਈਆਂ ਨੇ ਤੇ ਐਸਡੀਐਮ ਸਾਹਿਬ ਨੂੰ ਵੀ ਕਿਹਾ ਇੱਥੋਂ ਜਿਹੜਾ ਪੈਲਸ ਤੋਂ ਹਟਾ ਲਿਆ ਜਾਵੇ ਜਿਹੜਾ ਡੰਪ ਆ ਤਾਂ ਕਿ ਨੁਕਸਾਨ ਨਾ ਹੋ ਸਕੇ ਕਿਸੇ ਦਾ ਵੀ ਸੋ ਬੜੇ ਜ਼ੋਰ ਦੇ ਨਾਲ ਅਸੀਂ ਲੱਗੇ ਆ ਰਾਤ ਹੀ ਜਦੋਂ ਵੀ ਪਤਾ ਲੱਗਿਆ ਉਸੇ ਟਾਈਮ ਤੇ ਸਰਕਾਰ ਫੁਰਤੀ ਦੇ ਵਿੱਚ ਆਈ ਹੈ ਤੇ ਇੱਥੇ ਲਗਾਤਾਰ ਜਿਹੜੀਆਂ ਗੱਡੀਆਂ ਨੇ ਉਹ ਆ ਰਹੀਆਂ ਨੇ ਪਰ ਜਿਹੜਾ ਆਗਾ ਉਹ ਬਹੁਤ ਜ਼ਿਆਦਾ ਲੱਗਿਆ ਕਿਉਂਕਿ ਜਿਹੜਾ ਪਰਾਲੀ ਦਾ ਡੰਪ ਆ ਤੁਹਾਨੂੰ ਪਤਾ ਵੀ ਇਟਸੈਲਫ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਗੈਸਾਂ ਹੁੰਦੀਆਂ ਨੇ ਜਿਹਦੇ ਨਾਲ ਕਿ ਆਟੋਮੈਟਿਕ ਹੀ ਅੱਗ ਵੱਧ ਰਹੀ ਹੈ ਤੇ ਦੂਜਾ ਹਵਾ ਵੀ ਚੱਲ ਰਹੀ ਹੈ ਇतना ਵੀ ਨੁਕਸਾਨ ਜਿਹੜਾ ਹੈਗਾ ਉਹ ਜ਼ਿਆਦਾ ਹੋ ਰਿਹਾ ਐਮਲੀ ਸਾਹਿਬ ਕੈਸ ਦੀ ਏਜੰਸੀ ਵੀ ਕਹਿੰਦੇ ਨੇ ਨਜ਼ਦੀਕ ਦੱਸੀ ਆ ਰਹੀ ਉਹ ਵੀ ਖਾਲੀ ਕਰਾ ਦਿੱਤੀ ਹੈ ਹਾਂ ਉਹ ਵੀ ਰਾਤ ਉੱਥੋਂ ਵੀ ਜਿੰਨਾ ਵੀ ਉੱਥੇ ਡੰਪ ਪਿਆ ਸੀਗਾ ਜਿੰਨੇ ਵੀ ਪਿਆ ਸੀ ਉਹ ਵੀ ਰਾਤ ਉਹਨੂੰ ਸ਼ਿਫਟ ਕਰਾ ਦਿੱਤਾ ਗਿਆ ਤਾਂ ਕਿ ਕੋਈ ਵੀ ਹਾਦਸਾ ਨਾ ਹੋਵੇ ਸਾਰਾ ਕੁਝ ਹੁਣ ਜਿਹੜੀ ਸਥਿਤੀ ਆ ਉਹ ਅੰਡਰ ਕੰਟਰੋਲ ਆ ਪ੍ਰਮਾਤਮਾ ਦਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਬਾਕੀ ਜਿਹੜੇ ਕਿਸਾਨ ਵੀਰ ਨੇ ਇਹ ਇੱਥੇ ਡੰਪ ਲਾਇਆ ਸੀ ਉਹਨਾਂ ਦਾ ਕਾਫੀ ਜ਼ਿਆਦਾ ਮੈਨੂੰ ਲੱਗਦਾ ਨੁਕਸਾਨ ਹੋ ਗਿਆ ਚਲੋ ਅਸੀਂ ਲੱਗੇ ਆਂ ਦੇਖਦੇ ਆਂ ਵੀ ਜਿੰਨਾ ਉਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ ਬਾਕੀ ਜਿਨ੍ਹਾਂ ਨੂੰ ਹਜੇ ਅੱਗ ਨਹੀਂ ਪਈ ਉਹਨਾਂ ਨੂੰ ਕਿਵੇਂ ਬਚਾਉਣਾ ਇਹਦੇ ਲਈ ਅਸੀਂ ਪੂਰੀ ਐਫਰਟ ਕਰ ਰਹੇ ਆਂ